ਇੱਕ ਉਹ ਲੁਕੀ ਹੋਈ ਨਾਯਾਜ਼ ਸ਼ਖਸੀਅਤ ਜਿਨ੍ਹਾਂ ਨੇ ਚੋਟੀ ਦੇ ਅਦਾਕਾਰ punjab ਦੀ ਇੰਡਸਟਰੀ ਨੂੰ ਔਰ ਸਾਊਥ ਨੂੰ ਦਿੱਤੇ। ਪਹਿਲੀ ਫਿਲਮ ਉਹਨਾਂ ਨੇ ਜ਼ਖਮੀ punjab ਜਿਹੜੀ ਦਿੱਤੀ ਸੀ, ਜਿਹਦੇ ਵਿੱਚ ਇੱਕ ਰੋਲ ਦਿੱਤਾ ਸੀ aashisvidiaarthi ਨੂੰ, aashisvidiaarthi ਨੂੰ। ਇਸੇ ਤਰ੍ਹਾਂ ਜਿਹੜੀ mannat ਫ਼ਿਲਮ punjab ਦੇ ਵਿੱਚ ਸੀ, ਪੰਜਾਬੀ ਭਾਸ਼ਾ ਦੀ ਰਿਲੀਜ਼ ਹੋਈ, ਉਹਦੇ ਵਿੱਚ zimmishergill ਨੂੰ ਰੋਲ ਦੇ ਕੇ ਪੰਜਾਬੀ ਇੰਡਸਟਰੀ ਦੀ ਰੂਪਰੇਖਾ ਬਦਲ ਦਿੱਤੀ। ਤੋਂ ਇਲਾਵਾ panchayat,
ਹਰਾਮਜ਼ਾਦਿਆ, ਥਾਣੇਦਾਰ ਬਘੇਲ ਸਿੰਘ ਦਾ ਨਾਂ ਸੁਣ ਕੇ।
ਜ਼ਖਮੀ ਸ਼ੇਰ ਔਰ ਰੱਬ ਕੋਲੋਂ ਡਰ ਸੱਜਣਾ ਫਿਲਮਾਂ ਇਹਨਾਂ ਨੇ ਲਿਖੀਆਂ। ਸੋ ਆਓ ਉਹਨਾਂ ਦੇ ਜੀਵਨ ਬਾਰੇ ਜਾਣਨ ਵਾਸਤੇ ਉਹਨਾਂ ਨੂੰ ਮਿਲਦੇ ਹਾਂ। ਸਰਦਾਰ ਬਾਬੂ ਸਿੰਘ ਜੀ, ਸਰਦਾਰ ਬਾਬੂ ਸਿੰਘ ਜੀ, ਸਰਦਾਰ ਬਾਬੂ ਸਿੰਘ ਜੀ ਬਰਾੜ। zindagizindabaad। ਇਹ ਚੈਨਲ ਨੂੰ ਲਿਆਉਣ ਦਾ ਜਿਹੜਾ ਸਾਡਾ ਮੂਲ ਮਕਸਦ ਹੈ, ਉਹ ਹੈ ਉਹਨਾਂ ਲੋਕਾਂ ਦੇ ਸੰਘਰਸ਼ ਨੂੰ ਜਿਨ੍ਹਾਂ ਨੇ ਨੀਵੇਂ ਦਰਜੇ ਤੋਂ ਸ਼ੁਰੂ ਕਰਕੇ ਜ਼ਿੰਦਗੀ ਦੀਆਂ ਉਚਾਈਆਂ ਸਿਖਰਾਂ ਤੱਕ ਪਹੁੰਚਣ ਦਾ ਰਾਹ ਲੱਭਿਆ ਔਰ ਆਪਦੀ ਜ਼ਿੰਦਗੀ ਦੇ ਵਿੱਚ ਰੌਸ਼ਨੀ ਤਾਂ ਲਿਆਂਦੀ ਹੀ ਔਰ ਆਪਣੇ ਆਸ-ਪਾਸ ਲੋਕਾਈ ਦਾ ਜੀਵਨ ਵੀ ਜਿਹੜਾ ਉੱਚਾ ਕੀਤਾ। ਸੋ ਅੱਜ ਇਹ ਸਾਡਾ ਚੈਨਲ ਦਾ ਪਹਿਲਾ PODCAST ਹੈ, ਤਾਂ ਸੋਚਿਆ ਕਿ ਕਿਸੇ ਰੂਹਾਨੀ ਜੀਵਨ ਤੋਂ ਸ਼ੁਰੂ ਕੀਤਾ ਜਾਵੇ। ਸੋ ਦੋਸਤੋ, ਅੱਜ ਅਸੀਂ ਫਾਜ਼ਿਲਕਾ ਦੇ ਪਿੰਡ ਬਹਾਦਰ ਖੇੜਾ ਵਿੱਚ ਪਹੁੰਚੇ ਹਾਂ। ਇੱਕ ਉਹ ਲੁਕੀ ਹੋਈ ਨਾਯਾਜ਼ ਸ਼ਖਸੀਅਤ ਨੂੰ ਆਮ ਲੋਕਾਈ ਦੇ ਸਾਹਮਣੇ ਪੇਸ਼ ਕਰਨ ਵਾਸਤੇ, ਜਿਨ੍ਹਾਂ ਨੇ ਚੋਟੀ ਦੇ ਅਦਾਕਾਰ punjab ਦੀ ਇੰਡਸਟਰੀ ਨੂੰ ਔਰ ਸਾਊਥ ਨੂੰ ਦਿੱਤੇ ਔਰ ਉਹਨਾਂ ਦੀਆਂ ਜਿਹੜੀਆਂ ਫਿਲਮਾਂ ਨੇ, ਪਹਿਲੀ ਫਿਲਮ ਉਹਨਾਂ ਨੇ ਜ਼ਖਮੀ punjab ਜਿਹੜੀ ਦਿੱਤੀ ਸੀ, ਜਿਹਦੇ ਵਿੱਚ ਇੱਕ ਰੋਲ ਦਿੱਤਾ ਸੀ aashisvidiaarthi ਨੂੰ, ਜੋ ਕਿ ਅੱਜ ਸਾਊਥ ਦੀਆਂ ਫਿਲਮਾਂ ਦੇ ਬਲੌਕਬਸਟਰ ਸਟਾਰ ਬਣੇ ਹੋਏ ਨੇ। ਇਸੇ ਤਰ੍ਹਾਂ ਜਿਹੜੀ mannat ਫ਼ਿਲਮ punjab ਦੇ ਵਿੱਚ ਸੀ, ਪੰਜਾਬੀ ਭਾਸ਼ਾ ਦੀ ਰਿਲੀਜ਼ ਹੋਈ, ਉਹਦੇ ਵਿੱਚ zimmishergill ਨੂੰ ਰੋਲ ਦੇ ਕੇ ਪੰਜਾਬੀ ਇੰਡਸਟਰੀ ਦੀ ਰੂਪਰੇਖਾ ਬਦਲ ਦਿੱਤੀ, ਕਿਉਂਕਿ ਉਸ ਤੋਂ ਪਹਿਲਾਂ ਪੰਜਾਬੀ ਸਿਨੇਮੇ ਦੇ ਵਿੱਚ ਉਸ ਪੱਧਰ ਦੀਆਂ, ਉਸ ਸਤਰ ਦੀਆਂ ਫਿਲਮਾਂ ਨਹੀਂ ਬਣਦੀਆਂ ਸੀ। ਜੋ mannat ਨੇ ਪੰਜਾਬੀ ਇੰਡਸਟਰੀ ਦੇ ਵਿੱਚ ਗਰੋਥ ਲਿਆਂਦੀ, ਉਹਨੂੰ ਭੁਲਾਇਆ ਨਹੀਂ ਜਾ ਸਕਦਾ। ਇਸ ਤੋਂ ਇਲਾਵਾ panchayat, ਜ਼ਖਮੀ ਸ਼ੇਰ ਔਰ ਰੱਬ ਕੋਲੋਂ ਡਰ ਸੱਜਣਾ ਫਿਲਮਾਂ ਇਹਨਾਂ ਨੇ ਲਿਖੀਆਂ ਔਰ ਫਾਈਨਾਂਸ ਵੀ ਕੀਤੀਆਂ। ਸੋ ਆਓ ਉਹਨਾਂ ਦੇ ਜੀਵਨ ਬਾਰੇ ਜਾਣਨ ਵਾਸਤੇ ਉਹਨਾਂ ਨੂੰ ਮਿਲਦੇ ਹਾਂ। ਸਰਦਾਰ ਬਾਬੂ ਸਿੰਘ ਜੀ ਬਰਾੜ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਦੇ ਚੈਨਲ ਨੂੰ, ਆਪਦੇ ਸਰੋਤਿਆਂ ਨੂੰ, ਸਭ ਨੂੰ ਮੈਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਬੁਲਾਉਂਦਾ, ਨਮਸਕਾਰ ਕਰਦਾ।
ਬਾਪੂ ਜੀ, ਅੱਜ ਬਹੁਤ ਵਧੀਆ ਲੱਗਿਆ ਤੁਹਾਡੇ ਕੋਲੇ ਆ ਕੇ, ਤੁਹਾਨੂੰ ਮਿਲ ਕੇ, ਤੁਹਾਡੇ ਵਿਚਾਰ ਸੁਣ ਕੇ, ਜੋ ਆਫ ਕੈਮਰਾ ਤੁਸੀਂ ਦੱਸ ਰਹੇ ਸੀ ਜੀਵਨ ਦੀ ਚੜ੍ਹਦੀ ਕਲਾ ਬਾਰੇ, ਕਿਉਂਕਿ ਬਹੁਤ ਵਿਰਲੀਆਂ ਟਾਵੀਆਂ ਰੂਹਾਂ ਹੁੰਦੀਆਂ ਨੇ ਜਿਨ੍ਹਾਂ ਦੇ ਵਿਚਾਰ ਨੇ ਜਿਹੜੇ ਉਹ ਦੁਨਿਆਵੀ ਦਲਦਲ ਚੋਂ ਨਿਕਲ ਕੇ ਅਧਿਆਤਮਿਕ ਦੀ ਸਿਖਰ ਤੱਕ ਪਹੁੰਚਦੇ ਨੇ। ਸੋ ਅਸੀਂ ਪਹਿਲਾਂ ਤੁਹਾਡੇ ਜਾਤੀ ਜੀਵਨ ਬਾਰੇ ਜਾਣਨਾ ਚਾਹਾਂਗੇ, ਜੋ ਤੁਹਾਡਾ ਜਨਮ ਹੈ, ਬਚਪਨ ਹੈ, ਉਹ ਕਿੱਥੋਂ ਦਾ ਸੀ, ਕਿਸ ਤਰ੍ਹਾਂ ਦਾ ਰਿਹਾ, ਔਰ ਫਿਰ ਤੁਹਾਡੇ ਅਸੀਂ ਫਿਲਮੀ ਸਫ਼ਰ ਬਾਰੇ ਜਾਣਾਂਗੇ।
ਜੀ, ਪਹਿਲੀ ਗੱਲ ਤਾਂ ਮੈਂ ਇੱਕ ਕਿਸਾਨ ਘਰਾਣੇ ਨਾਲ ਜੁੜਿਆ ਹਾਂ, ਇੱਕ ਕਿਸਾਨ ਹੀ ਹਾਂ। ਮੇਰਾ ਦਾਦਾ ਇਸ ਪਿੰਡ ਦਾ ਨੰਬਰਦਾਰ ਸੀ ਔਰ ਮੇਰਾ ਪੜਦਾਦਾ ਇਸ ਪਿੰਡ ਦਾ ਮੋਢੀ ਸੀ। ਮੇਰੇ ਪੜਦਾਦੇ ਨੇ ਇਹ ਪਿੰਡ ਵਸਾਇਆ ਸੀ, ਬਹਾਦਰ ਸਿੰਘ ਨੇ, ਅਤੇ ਅਸੀਂ ਉਸ ਉਸ ਪਿੰਡ ਦੇ ਵਾਸੀ ਹਾਂ।
ਠੀਕ ਹੈ।
ਇਸ ਪਿੰਡ ਦੀ ਸਾਡੇ ਕੋਲੇ ਨੰਬਰਦਾਰੀ ਦੀ ਮਾਲਕੀ ਵੀ ਨੰਬਰਦਾਰੀ ਦੀ ਹੈ, ਜ਼ਮੀਨ ਵੀ ਸਾਡੇ ਕੋਲੇ ਹਜ਼ਾਰ ਕਿੱਲਾ ਸੀ।
ਠੀਕ ਹੈ।
ਅਤੇ ਉਸ ਤੋਂ ਮਗਰੋਂ ਮੈਂ ਛੋਟੀ ਉਮਰ 'ਚ ਪਹਿਲਾਂ ਤਾਂ ਇੱਕ ਸੰਤ ਦੇ ਡੇਰੇ ਪੜ੍ਹਿਆ। ਸੰਤ ਦੇ ਡੇਰੇ ਪੜ੍ਹਨ ਤੋਂ ਮਗਰੋਂ ਫਿਰ ਮੈਂ ਵੱਡੀ ਉਮਰ 'ਚ ਆ ਕੇ, ਬਾਰਾਂ ਸਾਲ ਦੀ ਉਮਰ 'ਚ ਆ ਕੇ ਮੈਂ ਸਰਕਾਰੀ ਸਕੂਲ 'ਚ ਲੱਗਿਆ ਸੀ। ਉੱਥੋਂ ਮੈਂ ਪੜ੍ਹਾਈ ਸ਼ੁਰੂ ਕੀਤੀ। ਉਹ ਤੋਂ ਪਿੱਛੋਂ ਮੈਨੂੰ ਮੁੱਢ ਤੋਂ ਸ਼ੌਕ ਸੀ ਲਿਖਣ ਦਾ। ਸ਼ੁਰੂ ਤੋਂ ਪਹਿਲਾਂ ਪਹਿਲਾਂ ਮੈਂ ਉਦੋਂ ਮਿਡਲ ਸਕੂਲ 'ਚ ਪੜ੍ਹਦਾ ਸੀ, ਜਦੋਂ ਮੇਰੀਆਂ ਕਹਾਣੀਆਂ ਛਪਦੀਆਂ ਹੁੰਦੀਆਂ ਸੀ ਰਿਸ਼ਮਾ ਰਸਾਲੇ 'ਚ, ਪ੍ਰੀਤ ਲੜੀ ਵਾਲਿਆਂ ਦੇ।
ਠੀਕ ਹੈ।
ਛੋਟੀਆਂ ਛੋਟੀਆਂ ਕਹਾਣੀਆਂ ਮੈਂ ਦਿੰਦਾ ਸੀ, ਉਹ ਰਿਸ਼ਮਾ ਰਸਾਲੇ ਛਪਦੀਆਂ ਹੁੰਦੀਆਂ ਸੀ। ਉਹ ਤੋਂ ਮਗਰੋਂ ਹੌਲੀ ਹੌਲੀ ਪੜ੍ਹਾਈ ਦੇ ਨਾਲ ਨਾਲ ਮੈਂ ਕਹਾਣੀਆਂ ਵੀ ਲਿ ਲਿਖਦਾ ਰਿਹਾ ਔਰ ਨਾਲ ਨਾਲ ਮੇਰਾ ਇਹ ਸ਼ੌਕ ਸੀ ਕਿ ਮੈਂ ਆਪਣੀਆਂ ਕਹਾਣੀਆਂ ਨੂੰ ਕਿਸੇ ਫਿਲਮਾਂ ਅੰਕ ਦੇ ਨਾਲ ਜੋੜਾਂ। ਫਿਰ ਮੈਂ ਹੌਲੀ ਹੌਲੀ ਮੇਰਾ ਸ਼ੌਕ ਸੀ ਅਤੇ ਮੈਂ ਜੀ ਇੱਥੋਂ ਪੜ੍ਹਾਈ ਖਤਮ ਕਰਕੇ ਮੈਂ ਗੰਗਾਨਗਰ ਕਾਲਜ 'ਚੋਂ, ਗੰਗਾਨਗਰ ਖਾਲਸਾ ਕਾਲਜ 'ਚੋਂ ਪੜ੍ਹਾਈ ਛੱਡ ਕੇ ਅਤੇ ਮੈਂ ਪੂਨੇ ਚਲਾ ਗਿਆ। ਪੂਨੇ ਮੈਂ ਫਿਲਮ ਇੰਡਸਟਰੀ ਜਾ ਕੇ ਡਿਪਲੋਮਾ ਕੀਤਾ ਡਾਇਰੈਕਸ਼ਨ ਦਾ।
ਠੀਕ ਹੈ।
ਉਸ ਤੋਂ ਬਾਅਦ ਜੀ ਫਿਰ ਮੈਨੂੰ ਵਾਪਸ ਲਿਆਂਦਾ ਘਰਦਿਆਂ ਨੇ ਵੀ ਘਰੇ ਆ ਜਾ। ਘਰੇ ਆ ਕੇ ਮੇਰਾ ਘਰੇ ਦਿਲ ਨਾ ਲੱਗਿਆ। ਉਸ ਤੋਂ ਬਾਅਦ ਫਿਰ ਜੀ ਮੈਂ ਇੱਕ ਛੋਟਾ ਜਿਹਾ ਕੋਰਸ ਕਰ ਲਿਆ। ਉਦੋਂ ਬੇਸਿਕ ਕੋਰਸ ਛੋਟਾ ਤਿੰਨ ਕੁ ਮਹੀਨਿਆਂ ਦਾ ਹੁੰਦਾ ਸੀ।
ਠੀਕ ਹੈ।
ਬੇਸਿਕ ਟ੍ਰੇਨਿੰਗ ਕਰਕੇ ਅਤੇ ਜੀ ਫਿਰ ਮੈਂ ਇੱਕ ਸਕੂਲ ਮਾਸਟਰ ਦੀ ਨੌਕਰੀ ਕਰ ਲਈ।
ਠੀਕ ਹੈ।
ਸਕੂਲ ਮਾਸਟਰ ਲੱਗ ਗਿਆ।
ਉਹ ਸਕੂਲ ਮਾਸਟਰ ਵੇਲੇ ਸਾਡੀ ਪੋਸਟ ਪਾਕਿਸਤਾਨ ਦੇ ਬਾਰਡਰ ਦੇ ਨੇੜੇ ਹੀ ਸੀ।
ਠੀਕ ਹੈ।
ਉੱਥੇ ਜੰਗ ਲੱਗ ਗਈ। ਜੰਗ ਲੱਗਣੇ ਕਰਕੇ ਸਾਡਾ ਸਕੂਲ ਦੇ ਉਹਨਾਂ ਨੇ ਖਾਲੀ ਕਰਾਤੇ ਅਤੇ ਸਾਨੂੰ ਵਾਪਸ ਭੇਜਤਾ। ਦਾਦਾ ਮੇਰਾ ਦਾ ਵੀ ਆ ਜਾ ਘਰੇ ਭੱਜ, ਇੰਨੀ ਜ਼ਮੀਨ ਜਾਇਦਾਦ ਹੈ, ਐਵੇਂ ਛੇ ਛੇ ਸੌ ਦੀਆਂ ਨੌਕਰੀਆਂ ਕਰਦਾ ਫਿਰਦਾ ਅਤੇ ਇੰਨੀ ਜ਼ਮੀਨ ਆ, ਘਰੇ ਆ ਕੇ ਵਾਹੀ ਖੇਤੀ ਕਰ ਲਓ ਅਤੇ ਐਵੇਂ ਕੋਈ ਉੱਥੇ ਤੋਪ ਦਾ ਗੋਲਾ ਵੱਜੂਗਾ ਅਤੇ ਬੈਠੇ ਨੌਕਰੀਆਂ ਕਰਦੇ।
ਠੀਕ ਹੈ। ਹਾਂਜੀ।
ਚੱਲ ਜੀ, ਉਸ ਤੋਂ ਬਾਅਦ ਫਿਰ ਮੈਂ ਉੱਧਰੋਂ ਨੌਕਰੀ ਤੋਂ ਅਸਤੀਫਾ ਦੇ ਕੇ ਫਿਰ ਮੈਂ ਘਰੇ ਖੇਤੀ ਕਰਨ ਲੱਗ ਗਿਆ। ਅਤੇ ਖੇਤੀ ਕਰਦੇ ਕਰਦੇ ਮੇਰੇ ਸ਼ੌਕ ਸੀ ਇਹ। ਉਸ ਤੋਂ ਬਾਅਦ ਫਿਰ ਮੇਰਾ ਵਿਆਹ ਕਰਤਾ। ਵਿਆਹ ਹੋ ਗਿਆ ਅਤੇ ਫਿਰ ਮੈਂ ਆਪਦੇ ਘਰੇਲੂ ਜ਼ਿੰਦਗੀ ਨਾਲ ਜ਼ਿੰਦਗੀ ਨਾਲ ਜੁੜ ਗਿਆ। ਪਰ ਮੇਰੇ ਦਿਲ ਦੇ ਵਿੱਚ ਅੰਦਰ ਇੱਕ ਛੁਪੀ ਚੀਜ਼ ਸੀ, ਇਹ ਫਿਲਮ ਲਾਈਨ ਦੇ ਵਿੱਚ ਵੀ ਮੈਂ ਮੈਂ ਫਿਲਮਾਂ ਰਿਲੀਜ਼ ਕਰਕੇ ਵੇਖਾਂ, ਫਿਲਮਾਂ ਬਣਾਵਾਂ ਆਪਦੀਆਂ, ਆਪਦੀ ਕਹਾਣੀਆਂ ਦੀਆਂ। ਉਹ ਮੇਰਾ ਆਪਣੇ ਆਪ 'ਚ ਤਾਂ ਕੋਈ ਪੂਰਾ ਨਾ ਹੋਇਆ। ਹੌਲੀ ਹੌਲੀ ਜੀ ਮੇਰਾ ਬੇਟਾ ਛੋਟਾ ਜਿਹਾ ਸੀਗਾ, ਇਹ ਇਹ ਸਕੂਲ 'ਚ ਪੜ੍ਹਦਾ ਅਤੇ ਮੈਂ ਇਹਨੂੰ ਡਾਇਰੈਕਸ਼ਨ ਸਿਖਾਉਣੀ ਸ਼ੁਰੂ ਕਰਤੀ ਵੀ ਮੇਰਾ ਸੁਪਨਾ ਤਾਂ ਪੂਰਾ ਨਹੀਂ ਹੋਇਆ, ਮੈਂ ਤੇਰੇ ਨਾਲ ਹੀ ਸੁਪਨਾ ਪੂਰਾ ਕਰਨਾ ਆਪਦਾ।
ਠੀਕ ਹੈ।
ਜਿਵੇਂ ਜਿਵੇਂ ਵੱਡਾ ਹੁੰਦਾ ਗਿਆ, ਮੈਂ ਇਹਨੂੰ ਡਾਇਰੈਕਸ਼ਨ ਦੀ ਸਾਰੀ ਸੂਝ ਦੇਈ ਗਿਆ, ਐਕਟਿੰਗ ਸਿਖਾਈ ਗਿਆ, ਹੋਰ ਇਹ ਸਿੱਖਦਾ ਰਿਹਾ। ਮੈਂ ਇਹਨੂੰ ਸਕੂਲ ਦੀ ਸਟੇਜ 'ਤੇ ਵੀ ਇਹਦੇ ਕੋਲ ਕੰਮ ਕਰਵਾਇਆ ਅਤੇ ਨਾਟਕਾਂ ਦੇ ਵਿੱਚ ਵੀ ਕੰਮ ਕਰਵਾਇਆ ਅਤੇ ਭੰਗੜਾ ਗਿੱਧਾ ਵੀ ਇਹਨੂੰ ਉਹਦੇ ਵਿੱਚ ਵੀ ਇਹਨੂੰ ਟ੍ਰੇਨਿੰਗ ਦਵਾਈ। ਉਹ ਤੋਂ ਬਾਅਦ ਜੀ ਫਿਰ ਅਸੀਂ ਇੱਕ ਪਹਿਲੀ ਫਿਲਮ ਬਣਾਈ ਸੀ ਆਪਣੇ ਘਰੇ ਆਪਦੇ ਇੱਥੇ ਹੀ ਸਾਰੀ ਸ਼ੂਟਿੰਗ ਹੋਈ, ਇਸ ਪਿੰਡ ਵਿੱਚ ਹੀ, ਬਹਾਦਰ ਖੇੜੇ ਵਿੱਚ, ਅਤੇ ਬਾਹਰਲੇ ਲੋਕੇਸ਼ਨਾਂ ਦੀਆਂ ਪਿੰਡ 'ਚੋਂ ਰੱਖੀਆਂ ਸਾਰੀਆਂ। ਉਹਦੇ ਵਿੱਚ ਕੁਛ ਕਲਾਕਾਰ ਬਾਹਰੋਂ ਲਏ ਅਤੇ ਕੁਛ ਅਸੀਂ ਇਹ ਆਪਦੇ ਸੀਗੇ। ਇੱਕ ਉਹਦੇ 'ਚ ਜਿਹੜੀ ਅੱਜ ਕੱਲ੍ਹ ਬਹੁਤ ਵੱਡੀ ਸ਼ਖਸੀਅਤ ਬਣੀ ਹੈ, aashisvidiaarthi, ਉਹ ਮੇਰੀ ਫਿਲਮ ਦੇ ਵਿੱਚ ਪਹਿਲੀ ਵਾਰੀ ਆਇਆ ਸੀ।
ਹਾਂਜੀ। ਠੀਕ ਹੈ।
ਇੱਥੇ ਉਹਨੂੰ ਫਿਲਮ 'ਚ ਮੈਂ ਇੱਕ ਕੰਮ ਦਿੱਤਾ, ਉਸਨੇ ਉਹ ਤਾਂ ਬਹੁਤ ਵਧੀਆ ਉਹਦੇ 'ਚ ਸੀਗਾ, ਕਲਾ ਸੀਗੀ ਅਤੇ ਉਹਨੇ ਬਹੁਤ ਵਧੀਆ ਕੰਮ ਕੀਤਾ, ਵਧੀਆ ਕੰਮ ਕਰ ਗਿਆ। ਉਸ ਤੋਂ ਬਾਅਦ ਉਹ ਬੰਬੇ ਜਾਂਦਾ ਰਿਹਾ ਅਤੇ ਅੱਜ ਕੱਲ੍ਹ ਭਾਈ ਦੇਖੋ ਉਹ ਬੰਬੇ ਹਿੰਦੀ ਫਿਲਮਾਂ ਛੱਡ ਕੇ ਅੱਜ ਕੱਲ੍ਹ ਸਾਊਥ ਦਾ ਫਿਲਮ ਦਾ ਬਾਦਸ਼ਾਹ, ਉਹ ਸਾਊਥ ਦੀਆਂ ਫਿਲਮਾਂ 'ਚ ਬਹੁਤ ਵੱਡੀ ਸ਼ਖਸੀਅਤ ਹੈ।
ਜੀ।
ਫਿਰ ਮੈਂ ਥੋੜ੍ਹੀ ਥੋੜ੍ਹੀਆਂ ਪੰਜਾਬੀ ਫਿਲਮਾਂ ਵੀ ਇੱਥੇ ਬਣਾਉਣੀਆਂ ਸ਼ੁਰੂ ਕੀਤੀਆਂ। ਉਸ ਤੋਂ ਮਗਰੋਂ ਫਿਰ ਮੈਂ ਇੱਕ ਫੀਚਰ ਫਿਲਮ 'ਤੇ ਬਣਾਈ, ਰੱਬ ਕੋਲੋਂ ਡਰ ਸੱਜਣਾ, ਰਿਲੀਜ਼ ਕੀਤੀ।
ਠੀਕ ਹੈ।
ਉਹਨੇ ਵਧੀਆ ਸਾਨੂੰ ਦਿੱਤਾ, ਘਾਟਾ ਨਹੀਂ ਪਾਇਆ, ਪਰ ਫਿਰ ਵੀ ਅਸੀਂ ਉਹ ਜੋ ਚਾਹੁੰਦੇ ਸੀ ਉਹ ਉਹ ਨਹੀਂ ਸਾਨੂੰ ਮਿਲਿਆ। ਉਹ ਤੋਂ ਮਗਰੋਂ ਫਿਰ ਅਸੀਂ ਬਣਾਈ ਜੀ panchayat ਫਿਲਮ। panchayat ਫਿਲਮ ਦੇ ਵਿੱਚ ਅਸੀਂ ਥੋੜ੍ਹੇ ਜਿਹੇ ਕਲਾਕਾਰ ਜਾਣੂ ਲੈ ਲਏ, ਜਿਵੇਂ ਕਿ ਯੁਵਰਾਜ ਅਤੇ ਦਲਜੀਤ ਕੌਰ ਅਤੇ ਅਰਜਨ, ਸੂਰਜ ਚੱਢਾ ਅਤੇ ਇੱਕ ਉਹਦੇ ਸੀਗਾ ਸੁਰਿੰਦਰ ਸ਼ਿੰਦਾ ਅਤੇ ਸ਼ੰਮੀ ਬਰਾੜ।
ਠੀਕ ਹੈ।
ਇਹ ਇਹਨਾਂ ਨੂੰ ਲੈ ਕੇ ਕਹਾਣੀ ਸਾਡੀ ਆਪਣੀ ਸੀ ਔਰ ਉਹ ਉਹਦੇ 'ਤੇ ਫਾਈਨੈਂਸ ਵੀ ਅਸੀਂ ਆਪ ਹੀ ਕੀਤਾ ਸੀ, ਆਪਦੇ ਪੈਸੇ ਲਾਏ ਸੀ ਉਹਦੇ।
ਠੀਕ ਹੈ।
ਉਹ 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 ਚੱਲ ਗਈ ਵਧੀਆ, ਸਾਨੂੰ ਉਹਨੇ ਪੈਸਾ ਦਿੱਤਾ।
ਠੀਕ ਹੈ।
ਉਹ ਤੋਂ ਬਾਅਦ ਜੀ ਫਿਰ ਅਸੀਂ ਫਿਲਮ ਇੱਕ ਹੋਰ ਸ਼ੁਰੂ ਕਰਤੀ ਵੀ ਇਹ ਤੋਂ ਵੱਡੀ ਫਿਲਮ ਬਣਾਉਣੀ ਹੈ। ਉਹਦੇ ਵਿੱਚ ਅਸੀਂ ਕਲਾਕਾਰ ਵੀ ਸਾਰੇ ਸੈੱਟ ਕਰ ਲਏ। ਉਹਦੇ ਵਿੱਚ ਅਸੀਂ ਗੀਤ ਸਭ ਤੋਂ ਮਹੱਤਤਾ ਦਿੱਤੀ ਗੀਤਾਂ ਨੂੰ। ਉਹਦੇ ਵਿੱਚ ਲਤਾ ਮੰਗੇਸ਼ਕਰ, ਆਸ਼ਾ ਭੋਸਲੇ, ਰੰਜਨਾ ਤਿਵਾੜੀ, ਕਿੱਕਰ ਡਾਲੇ ਕਹਿੰਦੇ ਗੀਤ ਪਾਏ। ਇਹਦੀ ਸਾਰੀ ਰਿਕਾਰਡਿੰਗ ਅਸੀਂ ਬੰਬੇ ਜਾ ਕੇ ਕੀਤੀ, ਬੰਬੇ ਸਟੂਡੀਓ 'ਚ।
ਠੀਕ ਹੈ।
ਅਤੇ ਉਸ ਤੋਂ ਬਾਅਦ ਅਸੀਂ ਉਹਦੀ ਸ਼ੂਟਿੰਗ ਸ਼ੁਰੂ ਕੀਤੀ। ਸ਼ੂਟਿੰਗ ਸ਼ੁਰੂ ਕਰਕੇ ਉਹਦੇ ਵਿੱਚ ਸਭ ਤੋਂ ਸੋਹਣੀ ਕੁੜੀ ਜਿਹਨੂੰ punjab ਦੇ ਵਿੱਚ ਚੁਣਿਆ ਗਿਆ ਸੀਗਾ ਮਿਸ punjab, ਲੱਕੀ ਹੁੰਦਲ।
ਹਾਂਜੀ। ਠੀਕ ਹੈ।
ਲੱਕੀ ਹੁੰਦਲ ਸਾਡੀ ਹੀਰੋਇਨ ਸੀ।
ਠੀਕ ਹੈ।
ਅਤੇ ਉਹਨੂੰ ਲੈ ਕੇ ਅਸੀਂ ਬੜੇ ਸਹਿਜ ਨਾਲ ਫਿਲਮ ਫਿਲਮ ਬਣਾਈ। ਉਹਦੇ 'ਚ ਕੋਈ ਘਾਟ ਨਹੀਂ ਸੀ ਵੀ ਅਸੀਂ ਕੋਈ ਘਾਟ ਨਹੀਂ ਰਹਿਣ ਦੇਣੀ।
ਹਾਂਜੀ।
ਉਹਦੀ ਅਸੀਂ ਪੰਜ ਲੋਕੇਸ਼ਨਾਂ 'ਤੇ ਅਸੀਂ ਕੰਮ ਕੀਤਾ।
ਠੀਕ ਹੈ।
ਪਹਿਲਾਂ ਉਹਦਾ ਕੀਤਾ ਕਰਨਪੁਰ ਰਾਜਸਥਾਨ ਵਿੱਚ, ਉਸ ਤੋਂ ਬਾਅਦ ਫਿਰ ਉਹਦਾ ਕੀਤਾ ਅਬੋਹਰ, ਫਿਰ ਉਹਦਾ ਕੀਤਾ ਕਾਲੇ ਟਿੱਬੇ, ਫਿਰ ਉਹਦਾ ਕੀਤਾ ਮਲੋਟ, ਮਲੋਟ ਦੇ ਆਸੇ ਪਾਸੇ।
ਠੀਕ ਹੈ।
ਉਹਦੀ ਜਿਵੇਂ ਜਿਵੇਂ ਸਾਨੂੰ ਲੋਕੇਸ਼ਨਾਂ ਢੁੱਕਦੀਆਂ ਸੀ, ਉਵੇਂ ਉਵੇਂ ਅਸੀਂ ਉਹਦਾ ਕੰਮ ਕੀਤਾ। ਪਰ ਕੀ ਸਾਡੀ ਕਿਸਮਤ ਮਾੜੀ ਸੀਗੀ, ਉਹ ਫਿਲਮ ਦੇ ਵਿੱਚੋਂ ਉਹ ਬੜਾ ਸਮਾਂ ਲੱਗ ਗਿਆ। ਛੇ ਮਹੀਨੇ ਅਸੀਂ ਉਹਦੀ ਸ਼ੂਟਿੰਗ ਸ਼ੂਟਿੰਗ ਕਰਦੇ ਰਹੇ, ਵਿੱਚੋਂ ਕੋਈ ਨਾ ਕੋਈ ਰੁਕਾਵਟ ਪੈਂਦੀ ਰਹੀ।
ਠੀਕ ਹੈ।
ਅਤੇ ਅਖੀਰ ਉਹ ਸਾਡੀ ਫਿਲਮ ਜੀ ਨਹੀਂ ਨਹੀਂ ਵਿਚਾਲੇ ਰਹਿ ਗਈ। ਉੱਧਰੋਂ ਮੈਂ ਦੂਜੀ ਫਿਲਮ ਕਹਾਣੀ ਦੇ ਦੇ ਚੁੱਕਿਆ ਸੀ ਆਪਦੀ mannat ਦੀ।
ਹਾਂਜੀ।
ਉੱਧਰੋਂ ਵੀ ਉਹ ਉਹਦਾ ਸਮਾਂ ਆ ਗਿਆ ਅਤੇ ਉਹ ਵਿੱਚੋਂ ਕਹਿਣ ਲੱਗੇ ਵੀ ਇਹਦੀ ਸ਼ੂਟਿੰਗ ਸ਼ੁਰੂ ਕਰੋ, ਨਹੀਂ ਕਲਾਕਾਰ ਭੱਜਦੇ ਆ ਆਪਣੇ।
ਠੀਕ ਹੈ।
ਉੱਧਰੋਂ ਉਹਨਾਂ ਦਿਨਾਂ 'ਚ ਮੇਰੇ ਬੇਟੇ ਦਾ ਐਕਸੀਡੈਂਟ ਹੋਇਆ ਸੀ, ਇਹ ਇਹਦੀ ਪੱਟ 'ਤੇ ਸੱਟ ਲੱਗ ਗਈ।
ਠੀਕ ਹੈ।
ਡਾਕਟਰ ਨੇ ਕਿਹਾ ਵੀ ਨਹੀਂ, ਇਹ ਤਾਂ ਛੇ ਮਹੀਨੇ ਨਹੀਂ ਆਰਾਮ ਆਉਣਾ, ਛੇ ਮਹੀਨੇ ਬੈੱਡ ਰੈਸਟ ਕਰਨੀ ਪਊ।
ਠੀਕ ਹੈ।
ਫਿਰ ਮੈਂ ਕਿਹਾ ਵੀ ਚਲੋ ਕੋਈ ਨਹੀਂ, ਆਪਾਂ ਹੀਰੋ ਹੋਰ ਲੱਭ ਲੈਂਦੇ ਹਾਂ। ਫਿਰ ਉਹਦੇ ਵਿੱਚ ਅਸੀਂ ਲੱਭਦੇ ਲੱਭਦੇ ਜੀ ਫਿਰ ਸਾਨੂੰ ਇਹ zimmishergill ਸਾਨੂੰ ਢੁੱਕ ਗਿਆ।
ਠੀਕ ਹੈ।
ਉਹਦੇ ਵਿੱਚ ਅਸੀਂ ਜਿਮੀ zimmishergill ਨੂੰ ਲੈ ਕੇ ਉਹ ਫਿਲਮ ਤਿਆਰ ਕਰਤੀ।
ਠੀਕ ਠੀਕ ਹੈ।
ਉਹਦੇ ਵਿੱਚ ਮੇਰਾ ਪਾਰਟਨਰ ਸੀਗਾ ਮਨਮੋਹਨ ਸੰਧੂ।
ਠੀਕ ਹੈ।
ਅਸੀਂ ਦੋ ਪਾਰਟਨਰ ਸੀਗੇ। ਫਿਲਮ ਸਾਡੀ ਬਹੁਤ ਸੋਹਣੀ ਬਣੀ ਉਹ ਅਤੇ ਬਹੁਤ ਵਧੀਆ ਉਹਨੇ ਸਾਨੂੰ ਪੈ ਪੈਸਾ ਵੀ ਬਣਾ ਤਾ, ਸਾਡਾ ਨਾਮ ਵੀ ਬਣਾ ਤਾ ਉਹਨੇ।
ਹਾਂਜੀ।
ਉੱਧਰੋਂ ਉਸ ਤੋਂ ਬਾਅਦ ਫਿਰ ਉਹ ਫਿਲਮ ਤਿਆਰ ਕਰਕੇ ਕਰਕੇ ਫਿਰ ਜਦ ਜਦ ਤੱਕ ਦੁਬਾਰਾ ਸ਼ੂਟਿੰਗ ਕੀਤੀ ਇਹਦੀ ਰੱਬ ਕੋਲ ਡਰ ਸੱਜਣਾ ਅਤੇ ਜ਼ਖਮੀ ਸ਼ੇਰਾਂ ਦੀ, ਇਹ ਅਸੀਂ ਪੂਰੀਆਂ ਕਰਤੀਆਂ।
ਡਰ ਸੱਜਣਾ।
ਪਰ ਜਿਹੜੀ ਜਖ ਹੈਗੀ ਇਹ ਖੂਨ ਸ਼ਰੀਕਾਂ ਦਾ, ਉਹ ਫਿਲਮ ਸਾਡੀ ਮਹਿੰਗੀ ਫਿਲਮ ਸੀ ਉਹ। ਉਹਦੇ ਵਿੱਚ ਦਾਰਾ ਸਿੰਘ ਵੀ ਸੀਗਾ।
ਠੀਕ ਹੈ।
ਅਤੇ ਕੋਈ ਸੀਨ ਉਹ ਉਹਨਾਂ ਦੇ ਰਹਿ ਗਏ ਵੀ ਸਾਡੀ ਹੀਰੋਇਨ ਦੀ ਜਿਹੜੀ ਸੀਗੀ ਉਹ ਬਿਮਾਰ ਹੋ ਗਈ ਅਤੇ ਉਹਦੀ ਮੌਤ ਹੋ ਗਈ, ਉਹ ਸਾਡੀ ਫਿਲਮ ਜੀ ਵਿੱਚ ਹੀ ਰਹਿ ਗਈ।
ਤਾਂ ਇਹਦੇ 'ਚ ਜਿਹੜੀ ਲਤਾ ਮੰਗੇਸ਼ਕਰ ਦਾ ਤੇ
ਹਾਂ, ਜਿਹਦੇ ਵਿੱਚ ਲਤਾ ਮੰਗੇਸ਼ਕਰ, ਆਸ਼ਾ ਭੋਂਸਲੇ, ਰੰਜਨਾ ਤਿਵਾੜੀ ਕਿ ਕੱਡਾ ਲੈ ਕੇ ਦਾ, ਉਹ ਉਹ ਇਹਨਾਂ ਦੇ ਗੀਤ ਸੀ, ਪੰਜਾਬੀ ਗੀਤ, ਸਾਰੇ ਪੰਜਾਬੀ ਗੀਤ ਸੀ।
ਅੱਛਾ, ਇਹਨਾਂ ਦੇ ਪੰਜਾਬੀ ਗੀਤ ਸੀ। ਠੀਕ ਹੈ। ਗੀਤ ਉਹ ਰਿਕਾਰਡ ਹੋ ਚੁੱਕੇ ਸੀ।
ਹਾਂ, ਗੀਤ ਗੀਤ ਸਾਰੇ ਰਿਕਾਰਡਿੰਗ ਹੋ ਚੁੱਕੀ ਸੀ।
ਠੀਕ ਹੈ। ਤਾਂ ਹੀਰੋਇਨ ਦੀ ਮੌਤ ਹੋਣ ਕਰਕੇ ਫਿਰ ਉਹ
ਹਾਂ, ਹੀਰੋਇਨ ਦੀ ਮੌਤ ਕਰਕੇ ਸਾਡੀ ਫਿਲਮ ਵਿੱਚ ਰਹਿ ਗਈ।
ਠੀਕ ਹੈ।
ਸਾਨੂੰ ਸਾਰੀ ਫਿਲਮਾਂ ਦੀ ਕਮਾਈ ਸਾਡੀ ਉਹ ਖਾ ਗਈ, ਕਿਉਂ ਬਾਕੀ ਫਿਲਮਾਂ ਤਾਂ ਅਸੀਂ ਕੋਈ ਦਸ ਲੱਖ ਨਾਲ, ਕੋਈ ਪੰਦਰਾਂ ਲੱਖ ਨਾਲ, ਕੋਈ ਅਠਾਰਾਂ ਲੱਖ ਨਾਲ ਬਣਾਈਆਂ ਸੀਗੀਆਂ।
ਠੀਕ ਹੈ। ਠੀਕ ਹੈ।
ਇਸ ਫਿਲਮ 'ਤੇ ਸਾਡੀ 'ਤੇ ਨੱਬੇ ਲੱਖ ਰੁਪਏ ਖਰਚ ਹੋਇਆ ਸੀ ਉਹਨਾਂ ਦਿਨਾਂ 'ਚ, ਜਿਨ੍ਹਾਂ ਦਿਨਾਂ 'ਚ ਇਹ ਫਿਲਮਾਂ ਦਸ ਬਾਰਾਂ ਲੱਖ ਨਾਲ ਪੰਜਾਬੀ ਫਿਲਮ ਬਣ ਜਾਂਦੀ ਸੀ।
ਠੀਕ ਹੈ। ਠੀਕ ਠੀਕ ਹੈ। ਠੀਕ ਹੈ।
ਅਸੀਂ ਉਹਨਾਂ ਦਿਨਾਂ 'ਚ ਕਿਉਂ ਸਾਨੂੰ ਸਭ ਤੋਂ ਮਹਿੰਗੇ ਪਏ ਸੀ ਉਹ ਗੀਤ ਉਹਨਾਂ ਦੇ।
ਠੀਕ ਠੀਕ ਹੈ।
ਇੱਕ ਇੱਕ ਗੀਤ ਦਾ ਸਾਡਾ ਤਿੰਨ ਤਿੰਨ ਲੱਖ ਰੁਪਏ ਇੱਕ ਗੀਤ 'ਤੇ ਖਰਚਾ ਆਇਆ ਸੀ।
ਇਹ ਕਿਹੜੇ ਸਾਲ ਦੀ ਗੱਲ ਹੈ?
ਇਹ ਜੀ ਸਾਲ ਹੈਗੀ ਉੱਨੀ ਸੌ ਅਠਾਨਵੇਂ ਦੀ,
ਠੀਕ ਹੈ। ਤੁਸੀਂ ਪਹਿਲੀ ਫਿਲਮ ਜਿਹੜੀ ਰਿਲੀਜ਼ ਕੀਤੀ ਸੀ ਉਹ ਕਿਹੜੇ ਸਾਲ 'ਚ ਸੀ?
ਉਹ ਉੱਨੀ ਸੌ ਨੱਬੇ 'ਚ।
ਨੱਬੇ 'ਚ।
ਹਾਂ, ਬਾਕੀ ਵੀ ਸਾਰੀਆਂ ਫਿਲਮਾਂ ਇਹ ਇਹਨਾਂ ਦੇ ਵਿਚਕਾਰਲੇ ਦਿਨਾਂ 'ਚ ਹੋਈ ਹੋਈਆਂ ਸੀਗੀਆਂ।
ਠੀਕ ਹੈ। ਠੀਕ ਹੈ।
ਅਤੇ ਅੱਜ ਭਾਈ ਮੇਰੀ ਜ਼ਿੰਦਗੀ ਦਾ ਫਰਕ ਹੋਰ ਹੈ। ਅੱਜ ਮੇਰਾ ਬੇਟਾ ਹੈ, ਇਹ ਜਾਂਦਾ ਹੁਣ ਫਿਲਮਾਂ ਫਿਲਮ 'ਚ, ਇਹਦੇ ਅੰਦਰ ਬਹੁਤ ਵਧੀਆ ਕਲਾ ਵੀ ਹੈਗੀ ਆ ਅਤੇ ਬਹੁਤ ਵਧੀਆ ਇਹਦੀ ਇਹ ਇਹ ਕਹਾਣੀਆਂ ਵੀ ਲਿਖਦਾ ਹੁਣ, ਆਪਦੀ ਕਹਾਣੀ ਵੀ ਲਿਖ ਲਿਖ ਲੈਂਦਾ ਅਤੇ ਕਲਾ ਵੀ ਬਹੁਤ ਵਧੀਆ ਹਰ ਤਰ੍ਹਾਂ ਦੇ ਰੋਲ ਕਰਦਾ।
ਹਾਂਜੀ। ਹਾਂਜੀ। ਠੀਕ ਹੈ। ਠੀਕ ਹੈ।
ਇਹਦੀਆਂ ਦੋ ਤਿੰਨ ਫਿਲਮਾਂ ਆ ਵੀ ਗਈਆਂ, ਕੋਈ ਕੁਛ ਰਿਲੀਜ਼ ਹੋਣ ਵਾਲੀਆਂ, ਜਿਵੇਂ ਕਿ ਇੱਕ ਫਿਲਮ ਇਹਦੀ ਬਣ ਚੁੱਕੀ ਹੈ ਮਾਹੀ,
ਠੀਕ ਹੈ। ਹਾਂਜੀ।
ਐਮੀ ਵਿਰਕ ਨਾਲ, ਅਤੇ ਉਹ ਹਜੇ ਰਿਲੀਜ਼ ਹੋਣ ਵਾਲੀ ਹੈ, ਇਹਨਾਂ ਦਿਨਾਂ 'ਚ ਰਿਲੀਜ਼ ਹੋ ਜਾਊਗੀ।
ਠੀਕ ਹੈ। ਠੀਕ ਹੈ।
ਇੱਕ ਫਿਲਮ ਇਹਨਾਂ ਦੀ ਚੱਕਾਂ ਦੇ ਸ਼ਿਕਾਰੀ ਗੁੱਗੂ ਗਿੱਲ ਨਾਲ ਹੈ, ਉਹ ਇਹਦੀ ਰਿਲੀਜ਼ ਹੋ ਚੁੱਕੀ ਹੈ।
ਠੀਕ ਹੈ। ਠੀਕ ਹੈ।
ਅਤੇ ਇੱਕ ਇਹਦਾ ਇਹਦੀ ਹੈਗੀ ਹੈ ਵੈਬ ਸੀਰੀਜ਼ ਫਿਲਮ ਹੈਗੀ ਹੈ ਬਠਿੰਡਾ ਗੈਂਗ, ਉਹ ਵੀ ਰਿਲੀਜ਼ ਹੋ ਇਹਨਾਂ ਦਿਨਾਂ 'ਚ ਹੀ ਹੋਣ ਵਾਲੀ ਹੈ।
ਹਾਂਜੀ।
ਬਾਕੀ ਸ਼ੋਰਟ ਮੂਵੀਆਂ ਤਾਂ ਕਈ ਰਿਲੀਜ਼ ਹੋ ਗਈਆਂ ਵਿੱਚੋਂ।
ਠੀਕ ਹੈ। ਬਾਪੂ ਜੀ, ਜਿਹੜਾ ਤੁਸੀਂ ਫਿਲਮਾਂ ਦੇ ਵੇਰਵੇ 'ਚ aashisvidiaarthi ਦਾ ਨਾਂ ਦੱਸਿਆ, ਜਿਹੜੇ ਕਿ ਸਾਊਥ ਦੇ ਵਿੱਚ ਅੱਜ ਬਹੁਤ ਵੱਡਾ ਨਾਮ ਹੈ, ਵਿਲਨ ਦਾ ਰੋਲ ਕਰਦੇ ਆ, ਤਾਂ ਕੁਝ ਉਹਨਾਂ ਦੀ ਸ਼ੁਰੂਆਤ ਬਾਰੇ ਵੀ ਦੱਸੋ ਕਿਉਂਕਿ
ਉਹਨਾਂ ਦੇ ਸ਼ੁਰੂਆਤ ਬਾਰੇ ਕੀ ਦੱਸੀਏ, ਉਹ ਜਿਹੜਾ ਬਹੁਤ ਪਹਿਲਾਂ ਸ਼ਰੀਫ ਬੰਦਾ ਸੀ ਉਹ ਅਤੇ ਬਹੁਤ ਹੀ ਗਰੀਬ ਸੀ। ਉਹ ਨਾ ਇੱਥੇ ਸਕੂਟਰੀ 'ਤੇ ਸਾਡੇ ਪਿੰਡਾਂ 'ਚ ਕੱਪੜਾ ਵੇਚਦਾ ਹੁੰਦਾ ਸੀ, ਪਰ ਉਹਦੇ ਉਹਦੇ ਵਿੱਚ ਨਾ ਇੱਕ ਕਲਾ ਬਹੁਤ ਤਗੜੀ ਕਲਾ ਸੀ। ਅਤੇ ਉਹਨੂੰ ਪਤਾ ਲੱਗਿਆ ਬਹਾਦਰ ਖੇੜੇ ਵਿੱਚ ਇੱਕ ਫਿਲਮ ਬਣ ਰਹੀ ਹੈ ਅਤੇ ਮੈਂ ਜਾ ਕੇ ਆਪਦੀ ਕਿਸਮਤ ਅਜਮਾਵਾਂ, ਖਬਰਾਂ ਮੈਨੂੰ ਕੰਮ ਮਿਲ ਜੇ। ਇੱਥੇ ਆ ਕੇ ਉਹਨੇ ਸਾਡੇ ਕੋਲ ਕੰਮ ਮੰਗਿਆ। ਮੈਂ ਕਿਹਾ ਵੀ ਤੂੰ ਤਾਂ ਕੰਮ ਲੇਟ ਹੀ ਬਹੁਤ ਆਇਆ, ਜੇ ਤੂੰ ਪਹਿਲਾਂ ਆਉਂਦਾ ਤਾਂ ਤੈਨੂੰ ਖਬਰ ਵਧੀਆ ਰੋਲ ਦੇ ਦਿੰਦੇ। ਆਂਹਦਾ ਜੀ ਹੁਣ ਕੋਈ ਨਿੱਕਾ ਮੋਟਾ ਹੀ ਦੇ ਦਿਓ। ਅਤੇ ਅਸੀਂ ਜੀ ਉਹਨੂੰ ਕਲਾਈਮੈਕਸ ਚੱਲਦਾ ਸੀ ਤੇ ਕਲਾਈਮੈਕਸ 'ਚ ਇੱਕ ਉਹਨੂੰ ਸੀਨ 'ਚ ਪਾ ਲਿਆ।
ਠੀਕ ਹੈ।
ਪਰ ਸੀਨ 'ਚ ਪਾ ਲਿਆ ਤੇ ਉਹ ਉਹਦੇ ਵਿੱਚ ਕਲਾ ਸੀ, ਉਹਨੇ ਉਹ ਸੀਨ ਨੂੰ ਇੰਨਾ ਵਧੀਆ ਬਣਾ ਤਾ ਕਿ ਜਿਹੜਾ ਮੇਰਾ ਡਾਇਰੈਕਟਰ ਸੀ ਫਿਲਮ ਦਾ, ਪਾਲੀ ਭੁਪਿੰਦਰ, ਉਹਦਾ ਯਾਰ ਇਹਦੇ ਵਿੱਚ ਤਾਂ ਇਹ ਕਲਾ ਹੀ ਬਹੁਤ ਹੈ ਤੇ ਜਿਹੜਾ ਆਪਣਾ ਬ- ਬਣਾਇਆ ਹੈਗਾ ਵਿਲਨ, ਉਹਦੀ ਤਾਂ ਕਲਾ ਹੀ ਹੈ ਨਹੀਂ, ਕਿਉਂ ਨਾ ਆਪਾਂ ਉਹਨੂੰ ਮਰਵਾ ਦਈਏ।
ਹਾਂਜੀ। ਹਾਂਜੀ।
ਉਹਨੇ ਉਹਨੂੰ ਮਰਵਾਤਾ, ਉਹਦੀ ਥਾਂ ਤੇ ਤੇ ਇਹਨੂੰ ਲਿਆਂਦਾ ਤੇ ਇਹਨੇ ਉਹ ਫਿ- ਫਿ- ਫਿਲਮ ਨੂੰ ਬਹੁਤ ਵਧੀਆ ਬਣਾ ਤਾ, ਉਹ ਫਿਲਮ ਦੇ ਵਿੱਚ ਪ੍ਰਭਾਵ ਛੱਡ ਗਿਆ।
ਠੀਕ ਹੈ। ਠੀਕ ਹੈ। ਠੀਕ ਹੈ।
ਉਸ ਤੋਂ ਬਾਅਦ ਇਹ ਭਾਈ ਇੱਥੋਂ ਸਾਡੇ ਕੋਲੋਂ ਨਿਕਲ ਕੇ ਇਹ ਬੰਬੇ ਭੱਜ ਗਿਆ।
ਠੀਕ ਹੈ।
ਬੰਬੇ ਜਾ ਕੇ ਕੁਝ ਚਿਰ ਤੱਕ ਆਪਦੀਆਂ ਉਸੇ ਕਰਦਾ ਰਿਹਾ ਥਰਕ, ਤੇ ਉਸ ਤੋਂ ਮਗਰੋਂ ਫਿਰ ਜੀ ਇਹ ਇੱਕ ਫਿਲਮ ਪ੍ਰੇਮ ਸੀ, ਉਹਦੇ ਵਿੱਚ ਇਹਨੂੰ ਛੋਟਾ ਜਿਹਾ ਰੋਲ ਮਿਲਿਆ ਸੀ ਬੱਕਰੀਆਂ ਚਾਰਨ ਵਾਲੇ ਮੁੰਡੇ ਦਾ।
ਠੀਕ ਹੈ।
ਉਸ ਤੋਂ ਮਗਰੋਂ ਫਿਰ ਚੱਲਦਾ ਚੱਲਦਾ ਫਿਰ ਇਹ ਧਰਮਿੰਦਰ ਕਹਿੰਦੇ ਨੇੜੇ ਹੋ ਗਿਆ।
ਹਾਂਜੀ।
ਉਹਨਾਂ ਦੀਆਂ ਦੋ ਤਿੰਨ ਫਿਲਮਾਂ ਵਿੱਚ ਕੰਮ ਕੀਤਾ ਇਹਨੇ ਤੇ ਉਸ 'ਤੇ ਫਿਰ ਵਧੀਆ ਚੱਲ ਗਿਆ।
ਠੀਕ ਹੈ।
ਫਿਰ ਇਹ ਸਾਊਥ ਜਾਂਦੇ। ਅੱਜ ਕੱਲ੍ਹ ਇਹ ਸਾਊਥ ਦੇ ਫਿਲਮਾਂ ਦਾ ਬਾਦਸ਼ਾਹ ਜੀ।
ਠੀਕ ਹੈ।
ਉੱਥੇ ਵਿਲਨ ਸਭ ਤੋਂ ਮੁੱਖ ਵਿਲਨ ਇਹੀ ਹੁੰਦਾ।
ਹਾਂ ਦੋਸਤੋ, ਇੱਥੋਂ ਇੱਕ ਜ਼ਿੰਦਗੀ ਦਾ ਅਹਿਮ ਸਬਕ ਸਿੱਖਣ ਦੀ ਲੋੜ ਹੈ ਕਿ ਗਰੀਬੀ ਹੈ ਜਿਹੜੀ ਉਹ ਇੱਕ ਮਾਨਸਿਕ ਰੋਗ ਹੈ। ਬੰਦੇ ਦੇ ਵਿਚਾਰ ਜੇ ਮਜ਼ਬੂਤ ਹੋਣ ਤਾਂ ਉਹ ਕਿਸੇ ਵੀ ਸਿਖਰ ਤੇ, ਕਿਸੇ ਵੀ ਟਿਕਾਣੇ ਤੇ ਉਹ ਪਹੁੰਚ ਸਕਦਾ, ਬਸ਼ਰਤੇ ਉਹ ਉਹਨਾਂ ਵਿਚਾਰਾਂ ਤੇ ਮਜ਼ਬੂਤੀ ਨਾਲ, ਦ੍ਰਿੜ ਇਰਾਦੇ ਨਾਲ ਚੱਲਣ ਦਾ ਨਿਹਚਾ ਰੱਖਦਾ ਹੋਵੇ। ਤਾਂ ਇੱਕ ਸਕੂਟਰੀ ਤੇ ਕੱਪੜੇ ਵੇਚਣ ਵਾਲਾ ਆਪਦੀ ਅਦਾਕਾਰੀ ਦੇ ਨਾਲ ਅੱਜ ਕਿਹੜੇ ਸਤਰ ਦਾ ਜੀਵਨ ਜਿਉ ਰਿਹਾ। ਪਰ ਜੇ ਉਹ ਆਪਦੇ ਹੁਨਰ ਨੂੰ ਨਾ ਪਛਾਣਦੇ, ਨਾ ਉਹਨੂੰ ਬਾਹਰ ਕੱਢਦੇ, ਨਾ ਉਹਦੇ ਲਈ ਕੋਈ ਆਹਰ ਕਰਦੇ, ਨਾ ਆਪਦੇ ਵਿਚਾਰਾਂ ਦੇ ਵਿੱਚ ਪਰਪੱਕਤਾ ਰੱਖਦੇ ਹੋਏ ਇੱਥੋਂ ਬੰਬੇ ਜਾਂਦੇ, ਤਾਂ ਅੱਜ ਉਹ ਆਮ ਲੋਕਾਂ ਦੀ ਤਰ੍ਹਾਂ ਸਕੂਟਰੀ ਤੇ ਜ਼ਿੰਦਗੀ ਲੰਘਾਉਂਦਿਆਂ ਲੰਘਾਉਂਦਿਆਂ ਹੀ ਆਪਦਾ ਜੀਵਨ ਖਤਮ ਕਰ ਲੈਣਾ ਸੀ। ਸੋ ਗੱਲ ਬਹੁ ਗਿਣਤੀ ਲੋਕਾਂ ਦੇ ਵਿੱਚ ਹੁਨਰ ਹੁੰਦਾ, ਪਰ ਉਹ ਹੁਨਰ ਨੂੰ ਆਪਦੇ ਨੂੰ ਸਮਝ ਨਹੀਂ ਪਾਉਂਦੇ। ਜੇ ਕਿ ਕਈਆਂ ਨੂੰ ਸਮਝ ਵੀ ਆ ਜਾਂਦਾ ਤਾਂ ਉਹ ਉਹਨੂੰ ਪ੍ਰਗਟ ਨਹੀਂ ਕਰ ਪਾਉਂਦੇ, ਉਹ ਇੰਨਾ ਹਿੰਮਤ ਹੌਸਲਾ ਨਹੀਂ ਰੱਖਦੇ ਕਿ ਉਹਨੂੰ ਜ਼ਾਹਰ ਕਰ ਸਕਣ। ਸੋ ਬਾਪੂ ਜੀ, ਇੱਕ mannat ਫ਼ਿਲਮ ਬਹੁਤ ਅੱਤ ਦਰਜੇ ਦੀ ਫਿਲਮ punjab ਇੰਡਸਟਰੀ ਨੂੰ ਤੁਸੀਂ ਦਿੱਤੀ ਆ।
ਉਹਦੇ ਵਿੱਚ ਵੀ ਜੇ ਅਸੀਂ zimmishergill ਨੂੰ ਚੁ- ਚੁਣਿਆ ਸੀ ਔਰ ਉਸਨੇ ਸਾਡੀ ਫਿ- ਫਿਲਮ ਨੂੰ ਬਹੁਤ ਵਧੀਆ ਰਿਸਪੌਂਸ ਦਿੱਤਾ ਔਰ ਇਸੇ ਕਰਕੇ ਸਾਡੀ ਫਿਲਮ ਨੇ ਉਸਨੇ ਚੰਗਾ ਪ- ਪੈਸਾ ਕਮਾਤਾ ਸੀ।
ਹਾਂਜੀ।
ਔਰ zimmishergill ਵੀ ਉਹ ਸਾਡੀ ਫਿ- ਸ਼ਾਇਦ ਫਿਲਮ ਦੇ ਵਿੱਚ ਪ- ਪਹਿਲਾ ਫਿਲਮ ਉਹ ਬੰਦਾ ਸੀ ਜਿਹੜਾ punjabifilm 'ਚ ਆਇਆ ਸੀ।
ਤਾਂ ਤੁਹਾਡੀ ਪਾਰਖੂ ਅੱਖ ਨੇ ਫਿਰ zimmishergill ਨੂੰ ਕਿਵੇਂ ਚੂਜ਼ ਕੀਤਾ? ਜਿਵੇਂ ਤੁਸੀਂ ਦੱਸਿਆ ਕਿ ਤੁਹਾਡੇ ਬੇਟੇ ਨੇ ਉਹ ਫਿਲਮ ਕਰਨੀ ਸੀ ਤਾਂ ਸੱਟ ਲੱਗਣ ਕਰਕੇ।
ਉਹ ਉਹ ਉਸ ਫਿਲਮ ਦਾ ਜਿਹੜਾ ਪਾਤਰ ਸੀ ਨਾ, ਪਾਤਰ ਹੀ ਮੇਰੇ ਅੰਦਰ ਟ- ਉਹ ਢੁਕਿਆ ਸੀ ਵੀ ਇਹੋ ਜਿਹਾ ਪਾਤਰ ਚਾਹੀਦਾ।
ਉਹ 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 ਪਾਤਰ ਮੇਰਾ ਬੇਟਾ ਸੀ, ਮੇਰਾ ਪਾਤਰ ਉਹ।
ਠੀਕ ਹੈ। ਠੀਕ ਹੈ।
ਇਹ ਇਹੋ ਜਿਹੀ ਉਹ ਉਹਦੀ ਸ਼ਖਸੀਅਤ ਸੀ, ਇਹੋ ਜਿਹੀ ਉਹਦਾ ਉਹ ਕਲਾ ਸੀ, ਇਹੋ ਜਿਹੀ ਉਹਦੇ 'ਚ ਹੁਨਰ ਸੀ, ਇਹੋ ਜਿਹੀ ਸ਼ਕਲ ਸੂਰਤ ਸੀ।
ਠੀਕ ਹੈ।
ਉਹ ਲਿਆ ਸੀ। ਉਹਦੇ ਵਿੱਚ ਜਦੋਂ ਇਹ ਮੇਰੇ ਬੇਟੇ ਦੇ ਸੱਟ ਲੱਗ ਗਈ, ਸੱਟ ਵੱਜਣੇ ਕਰਕੇ ਇਹ ਇਹ ਬੈੱਡ 'ਤੇ ਹੋ ਗਿਆ ਅਤੇ ਜਿਹੜੇ ਫਿਲਮ ਦੇ ਦੂਜੇ ਕਲਾਕਾਰ ਸੀ ਉਹ ਕਹਿਣ ਲੱਗੇ ਸਾਨੂੰ ਜਾਂ ਤਾਂ ਛੱਡੋ ਜਾਂ ਸਾਡੀ ਚੀਜ਼ ਆਪਦੀ ਫਿਲਮ ਚਲਾਓ।
ਠੀਕ ਹੈ।
ਫਿਰ ਅਸੀਂ ਕਿਹਾ ਵੀ ਇਹ ਤਾਂ ਨਹੀਂ ਠੀਕ ਹੋਣਾ ਅਤੇ ਚੱਲ ਆਪਾਂ ਫਿਲਮ ਸ਼ੁਰੂ ਕਰ ਦਿੰਦੇ ਹਾਂ, ਮੁੰਡਾ ਹੋਰ ਲੱਭ ਲੈਂਦੇ ਹਾਂ।
ਠੀਕ ਹੈ।
ਅਸੀਂ ਮੁੰਡੇ ਲੱਭਦੇ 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 ਸਾਡੀ ਅੱਖ ਇਸ zimmishergill 'ਤੇ ਟਿਕ ਗਈ ਵੀ ਆਹ ਆਹ ਮੁੰਡਾ ਢੁਕਦਾ ਉਹ ਉਸ ਰੋਲ 'ਚ।
ਠੀਕ ਹੈ।
ਅਤੇ ਫਿਰ ਇਸ ਨੂੰ ਉਹ ਰੋਲ ਪਾਇਆ ਫਿਲਮ ਦੇ ਹੀਰੋ 'ਚ, ਉਹ ਰੋਲ ਪਾਤਾ ਤਾਂ ਸਾਡੀ ਫਿਲਮ ਵਧੀਆ ਚੱਲ ਗਈ। ਉਸ ਤੋਂ ਬਾਅਦ zimmishergill ਦਾ ਅੱਜ ਤਾਂ ਨਹੀਂ ਭਾਈ ਮੈਂ ਮੈਂ ਮਿਲਿਆ ਕਦੇ ਹੁਣ, ਹੁਣ ਤਾਂ ਉਹ ਤਾਂ ਵਧੀਆ ਹਿੰਦੀ ਫਿਲਮਾਂ 'ਚ ਵੀ ਜਾਂਦਾ ਰਿਹਾ, ਪੰਜਾਬੀ ਛੱਡ ਕੇ ਹਿੰਦੀ 'ਚ ਵੀ ਪਹੁੰਚ ਗਿਆ।
ਹਾਂਜੀ ਹਾਂਜੀ। ਤੇ ਬਾਪੂ ਜੀ, panchayat ਫਿਲਮ ਆ ਜਿਹੜੀ, ਇਹ ਕੁਛ ਮਨ ਘੜੰਤ ਸੀ ਜਾਂ ਕੁਛ ਜ਼ਿੰਦਗੀ ਤੇ ਢੁਕਦੀ ਹੋਈ ਜੋ?
ਨਹੀਂ ਜੀ, ਇਹ ਮਨ ਘੜਤ ਨਹੀਂ ਸੀ।
ਹਮ,
ਇਹ ਮੈਂ ਇੱਕ ਪੰਜਾਬ ਦੇ ਪਿੰਡਾਂ ਨੂੰ ਲੈ ਕੇ ਇੱਕ ਮੇਰੇ ਦਿਲ 'ਚ ਗੱਲ ਸੀ ਕਿ ਪੰਜਾਬ ਦੇ ਪਿੰਡਾਂ ਦੀ ਕਹਾਣੀ ਹੈ ਇਹ, ਕਿ ਪੰਜਾਬ ਦੇ ਪਿੰਡਾਂ 'ਚ ਪੰਚਾਇਤਾਂ ਕਿਵੇਂ ਬਣਦੀਆਂ।
ਹਾਂਜੀ।
ਅਸਲ ਵਿੱਚ ਪੰਚਾਇਤਾਂ ਦੀ ਕੋਈ ਚੋਣ ਨਹੀਂ ਸੀ ਹੁੰਦੀ, ਉਹਨਾਂ ਦਿਨਾਂ 'ਚ ਬਹੁਤ ਜ਼ਿਆਦਾ ਧੱਕਾ ਹੁੰਦਾ ਸੀ।
ਠੀਕ ਹੈ।
ਧੱਕੇ ਨਾਲ ਜਿਹੜੇ ਲੜੇ ਆਦਮੀ ਸੀ ਨਾ ਅਮੀਰ, ਉਹ panchayat ਆਪਦੀ ਆਪ ਹੀ ਚੁਣ ਕੇ ਅਤੇ ਆਪ ਹੀ ਆਪ ਹੀ ਉਹਦੇ ਆਗੂ ਬਣ ਲੀਡਰ ਬਣ ਜਾਂਦੇ ਸੀ। ਮੈਂ ਉਸ 'ਤੇ ਕਹਾਣੀ ਲਿਖੀ ਸੀ panchayat, ਵੀ ਧੱਕੇ ਪਿੰਡਾਂ ਦੇ ਵਿੱਚ ਧੱਕੇ ਨਾਲ ਸਰਪੰਚ ਆਪਣੇ ਆਪ ਕਿਵੇਂ ਬਣਦੇ ਆ।
ਠੀਕ ਹੈ।
ਉਹਦੇ ਵਿੱਚ ਮੈਂ ਕਲਾਕਾਰ ਵੀ ਵਧੀਆ ਲਏ ਸਾਰੇ।
ਹਾਂਜੀ।
ਮੈਂ ਕਿਹਾ ਵੀ ਇਹ ਇਹਦਾ ਪ੍ਰਭਾਵ ਛੱਡੀਏ। ਉਹਦੇ ਵਿੱਚ ਯੋਗਰਾਜ ਸਿੰਘ, ਦਲਜੀਤ ਕੌਰ, ਜਿਹੜੇ ਦੋਵੇਂ ਕਿ ਵਧੀਆ ਫਿਲਮ ਇੰਡਸਟਰੀ ਦੇ ਵਿੱਚ ਮੰਨੇ ਮੰਨੇ ਕਲਾਕਾਰ ਸੀਗੇ, ਇਹਨਾਂ ਨੂੰ ਲਿਆ।
ਠੀਕ ਹੈ।
ਫਿਰ ਇਹਦੇ ਵਿੱਚ ਸੁਰਿੰਦਰ ਸ਼ਿੰਦਾ, ਅਰਜਨ ਮਹਾਂਭਾਰਤ ਵਾਲਾ ਅਤੇ ਅਮਰ ਨੂਰੀ, ਸ਼ੰਮੀ ਬਰਾੜ, ਇਹਨਾਂ ਨੂੰ ਲੈ ਕੇ ਫਿਲਮਾਂ ਦੇ ਵਿੱਚ ਕਹਾਣੀ ਦੇ ਵਿੱਚ ਢੁਕਦੇ ਢੁਕਦੇ ਸੀਨ ਜਿਵੇਂ ਢੁਕਦੇ ਸੀ ਉਵੇਂ ਸੀਨ ਸੀਨ ਸੀਨਾਂ ਦੇ ਵਿੱਚ ਮੈਂ ਇਹਨਾਂ ਨੂੰ ਪਾਇਆ ਅਤੇ ਉਹ ਫਿਲਮ ਮੇਰੀ ਫਿਲਮ ਵੀ ਕਾਮਯਾਬ ਹੋਈ।
ਠੀਕ ਹੈ।
ਫਿਲਮ ਦੇ ਵਿੱਚ ਕਹਾਣੀ ਵੀ ਬਹੁਤ ਵਧੀਆ ਮੰਨੀ ਗਈ। ਅੱਜ ਵੀ ਤਾਂ ਜੇ ਤੁਸੀਂ ਵੇਖੋਗੇ ਕਹਾਣੀ ਤਾਂ ਤੁਹਾਨੂੰ ਲੱਗੂਗਾ ਵੀ ਆਹੀ ਸੱਚ ਹੈ।
ਤਾਂ panchayat ਫਿਲਮ ਦੇ ਵਿੱਚ ਤੁਸੀਂ ਹਰਭਜਨ ਮਾਨ ਦਾ ਇੱਕ ਗੀਤ ਵੀ ਜੋੜਿਆ ਸੀ, ਤਾਂ ਉਹ ਤੁਹਾਡੀ ਨਿਗਾਹ ਦੇ ਵਿੱਚ ਕਿਵੇਂ ਚੜ੍ਹੇ? ਕਿਉਂਕਿ ਅੱਜ ਪੰਜਾਬੀ ਇੰਡਸਟਰੀ 'ਚ ਉਹਨਾਂ ਨੇ ਚੰਗੀਆਂ ਤਕੜੀਆਂ ਫਿਲਮਾਂ ਦਿੱਤੀਆਂ ਨੇ, ਪੰਜ- ਪੰਜਾਬੀ ਇੰਡਸਟਰੀ ਨੂੰ ਦੁਬਾਰਾ ਉਠਾਉਣ ਵਾਲੇ ਨੇ ਜਿਹੜੇ ਹਰਭਜਨ ਮਾਨ ਨੇ, ਤਾਂ ਉਹਨਾਂ ਬਾਰੇ ਥੋੜ੍ਹਾ ਵੇਰਵਾ ਦੱਸੋ।
ਹਾਂ, ਉਹ ਸੀਗੀ ਇਸ ਤਰ੍ਹਾਂ ਜੀ, ਹਰਭਜਨ ਮਾਨ ਗਾਉਂਦਾ ਹੁੰਦਾ ਸੀ, ਅਸੀਂ ਉਹਨੂੰ ਬਾਰ-ਬਾਰ ਕਈ ਵਾਰੀ ਸੁਣਿਆ ਸੀ।
ਠੀਕ ਹੈ। ਠੀਕ ਹੈ।
ਮੈਨੂੰ ਉਹਦੀ ਆਵਾਜ਼ ਬਹੁਤ ਸੋਹਣੀ ਲੱਗਦੀ ਸੀ, ਉਹ ਉਹ ਉਹਦੇ ਗੀਤ ਗਾਉਣ ਦਾ ਢੰਗ ਵੀ ਬਹੁਤ ਵਧੀਆ ਲੱਗਦਾ ਸੀ।
ਹਾਂਜੀ।
ਅਤੇ ਉਹ ਵਿਚਾਰਾ ਕਿਹੜਾ ਸਟੇਜ 'ਤੇ ਤਾਂ ਜਾਂਦਾ ਸੀ, ਪਰ ਵੱਡੇ ਕਲਾਕਾਰ ਨੂੰ ਦੱਬ ਲੈਂਦੇ ਸੀ।
ਠੀਕ ਹੈ।
ਅਤੇ ਮੈਂ ਕਿਹਾ ਵੀ ਇਹ ਇਸ ਇਸ ਤੋਂ ਆਪਾਂ ਕੋਈ ਇਹ ਫਿਲਮ 'ਚ ਗੀਤ ਗਵਾਈਏ ਇਹਦੇ ਕੋਲੋਂ, ਇਹਦੀ ਆਵਾਜ਼ ਬਹੁਤ ਵਧੀਆ।
ਠੀਕ ਹੈ। ਹਾਂਜੀ।
ਡਾਇਰੈਕਟਰ ਨੇ ਵੇਖਿਆ ਵੀ ਆਦਾ ਮੈਨੂੰ ਮਿਲਾ, ਮੈਂ ਉਸ ਨੂੰ ਆਪਦੇ ਡਾਇਰੈਕਟਰ ਨੂੰ ਮਿਲਾਇਆ ਵੀ ਇਸ ਤਰ੍ਹਾਂ ਕਰਕੇ ਤੇ ਆਹ ਗੀਤ ਹੈ।
ਠੀਕ ਹੈ। ਠੀਕ ਹੈ।
ਉਹਨੇ ਗੀਤ ਸੁਣਾਇਆ ਉਹਦਾ, ਜਿੱਥੇ ਤਾਂ ਫਿਲਮ ਵਿੱਚ ਗੀਤ ਢੁਕਦਾ ਵੀ ਸੀਗਾ।
ਤੇ ਉਹਦਾ ਵੀ ਠੀਕ ਹੈ, ਇਹ ਗੀਤ ਦੀ ਰਿਕਾਰਡਿੰਗ ਕਰਾ ਕੇ ਲਿਆਓ।
ਠੀਕ ਹੈ।
ਅਸੀਂ ਉਹ ਉਹਦੇ ਗੀਤ ਦੀ ਰਿਕਾਰਡਿੰਗ ਕਰਾਈ, ਭਿੱਜ ਗਈ ਕੁੜਤੀ ਲਾਲ ਪਸੀਨੇ ਨਾਲ ਕੁੜੀ।
ਠੀਕ ਹੈ।
ਐਡਾ ਸੋਹਣਾ ਗੀਤ ਉਹ ਫਿਲਮ ਦੇ ਵਿੱਚ ਚੱਲਿਆ।
ਹਾਂਜੀ।
ਔਰ ਉਸ ਫਿਲਮ ਤੋਂ ਬਾਅਦ, ਗੀਤ ਤੋਂ ਬਾਅਦ ਭਾਈ ਮੈਂ ਤਾਂ ਕਹਿ ਮੈਂ ਨਹੀਂ ਕਹਿੰਦਾ ਵੀ ਮੇਰੇ ਕਰਕੇ ਉਹ ਚੜ੍ਹ ਗਿਆ ਹਰਭਜਨ ਮਾਨ, ਉਹ ਤਾਂ ਵਾਹਿਗੁਰੂ ਮਾਲਕ ਹੈ ਜਿਹਨੇ ਉਹਨੂੰ ਇੱਥੋਂ ਤੱਕ ਲਿਆਂਦਾ।
ਹਾਂਜੀ।
ਅੱਜ ਤੋਂ ਉਹਨੇ ਗੀਤ ਵੀ ਉਹਦੇ ਬਹੁਤ ਚੱਲੇ ਆ, ਉਹਦੀਆਂ ਫਿਲਮਾਂ ਵੀ ਬਹੁਤ ਚੱਲੀਆਂ।
ਬਿਲਕੁਲ।